ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ। ਮੈਂ DR.Sharief Khamano, ward number I C I C bank the back side ਤੇ ਮੇਰਾ ਹਸਪਤਾਲ ਹੈਗਾ। ਮੈਂ ਇਸ ਕੰਮ ਕਰਦੇ ਤਕਰੀਬਨ ਪੈਂਤੀ ਸਾਲ ਹੋ ਗਏ। ਪੈਂਤੀ ਸਾਲ ਦਾ ਮੇਰਾ ਤਜਰਬਾ ਹੈਗਾ। ਫ੍ਰੈਕਚਰ ਵਗੈਰਾ ਤਾਂ ਲੋਕ ਆਮ ਮਤਲਬ ਆਪਰੇਟ ਵਗੈਰਾ ਕਰਾਉਂਦੇ ਆ, ਮਤਲਬ ਉਹਦੇ ਨਾਲ ਸਹੀ ਹੋ ਜਾਂਦਾ ਹੈ। ਜਿਹੜਾ ਕਿ ਰੀੜ੍ਹ ਦੀ ਹੱਡੀ ਦਾ ਮਸਲਾ ਹੈਗਾ, ਜਿਹਨੂੰ ਆਪਾਂ ਮਣਕੇ ਕਹਿ ਦਿੰਦੇ ਹਾਂ, ਡਿਸਕ ਕਹਿ ਦਿੰਦੇ ਹਾਂ, ਉਹਦੇ ਨਾਲ ਤਕਰੀਬਨ ਲੱਤ ਦਰਦ ਹੁੰਦਾ। ਆਮ ਲੋਕਾਂ ਦੇ ਬੰਦਾ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਬੇਹੱਦ ਜ਼ਿਆਦਾ। ਤਾਂ ਆਮ ਲੋਕਾਂ ਦੇ ਟ੍ਰੀਟਮੈਂਟ ਜਿਹੜਾ ਕਰਦੇ ਨੇ ਲੋਕ, ਮਤਲਬ ਵੀ ਕੋਈ ਆਮ, ਜੇ ਮੈਂ ਜਨਰਲ ਲਾਵਾਂ, ਮਤਲਬ ਆਮ ਪੇਂਡੂ ਕਲਚਰ ਦੇ ਹਿਸਾਬ ਨਾਲ ਲਾਵਾਂ, ਤਾਂ ਤਕਰੀਬਨ ਇਸ ਤੇ ਜਾਊਗਾ ਵੀ ਕੋਈ ਗਲਾਸ ਲਾਉਂਦਾ, ਕੋਈ ਸਟੀਮ ਦਿੰਦਾ, ਕੋਈ ਮਾਲਸ਼ ਕਰਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ ਤੇ ਉਹ ਇੱਕ ਵੱਖਰੀ ਟੈਕਨੀਕ ਹੈ ਸਾਡੀ। ਜਿਹੜੀ ਟੈਕਨੀਕ ਹੈ, ਅਸੀਂ ਉਹ ਪੁਆਇੰਟ ਸਿਸਟਮ ਨਾਲ ਇਲਾਜ ਕਰਦੇ ਹਾਂ, ਠੀਕ ਹੈ ਜੀ। ਔਰ ਜਿਹੜਾ ਅਸੀਂ ਕੰਮ ਕਰਦੇ ਹਾਂ ਤਕਰੀਬਨ, ਮੈਂ ਕਰੰਟ ਉਹਦਾ ਕਹਿੰਦਾ ਪੇਨ ਕਿਲਰ ਮੈਡੀਸਨ, ਮੈਡੀਸਨ ਤਾਂ ਪੇਨ ਵੀ ਛੱਡੋ, ਮੈਂ ਮੈਡੀਸਨ ਤਾਂ ਕੋਈ ਦੇਣੀ ਹੀ ਨਹੀਂ ਹੈਗੀ। ਜਿੰਨਾ ਮਰਜ਼ੀ ਲੱਤ 'ਚ ਪੇਨ ਹੁੰਦਾ ਹੋਵੇ, ਡਿਸਕ ਦੀ ਪ੍ਰੋਬਲਮ ਹੋਵੇ, ਲੱਤ ਸੁੰਨ ਹੁੰਦੀ ਹੋਵੇ, ਬੰਦਾ ਟੇਢਾ ਹੋ ਗਿਆ ਹੋਵੇ, ਇਹਦੇ ਮਤਲਬ ਮੁਤਾਬਕ ਮਤਲਬ ਕੋਈ ਵੀ ਪ੍ਰੋਬਲਮ ਹੋਵੇ। ਮੇਰੇ ਇੰਨੇ ਪੇਸ਼ੈਂਟ ਹੈ, ਤਕਰੀਬਨ ਇੱਕ ਸੌ ਵੀਹ ਪਰਸੈਂਟ ਰਿਜ਼ਲਟ ਹੈ ਮੇਰਾ। ਤੇ ਐਸੇ ਐਸੇ ਪੇਸ਼ੈਂਟ ਹੈ, ਮੈਂ ਤੁਹਾਨੂੰ ਵੀਡੀਓ ਸ਼ੋਅ ਕਰਾਂਗਾ ਵੀ ਜਿਹਦੇ ਨਾਲ ਤਕਰੀਬਨ ਹਜ਼ਾਰਾਂ ਹੀ ਮਤਲਬ ਵੀ ਪੇਸ਼ੈਂਟ ਠੀਕ ਹੋ ਕੇ ਚਲੇ ਗਏ ਨੇ। ਔਰ ਜਿਨ੍ਹਾਂ ਨੂੰ ਡਾਕਟਰ ਨੇ ਆਪਰੇਟ ਲਿਖਿਆ ਹੋਇਆ ਸੀ, ਵੀ ਆਪਰੇਸ਼ਨ ਲਿਖਿਆ ਹੋਇਆ ਸੀ, ਉਹ ਇੰਨਾ ਲੰਬਾ ਟ੍ਰੀਟਮੈਂਟ ਨਹੀਂ ਹੈਗਾ ਇਹ ਸਾਡਾ। ਬਹੁਤ ਪੇਸ਼ੈਂਟ, ਬਾਕੀ ਤੁਹਾਨੂੰ ਆਪੇ ਅੱਗੇ ਦੱਸਾਂਗੇ ਕਿ ਕਿੱਦਾਂ ਸਾਡਾ ਟ੍ਰੀਟਮੈਂਟ ਹੈਗਾ ਤੇ ਬਹੁਤ ਅੱਛਾ ਟ੍ਰੀਟਮੈਂਟ ਹੈਗਾ। ਮੈਂ ਆਪਣੇ ਮੂੰਹ ਕਹਿੰਦਾ ਤਾਂ ਮੈਂ ਨਹੀਂ ਚੰਗਾ ਲੱਗਦਾ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸ਼ਹਿਰ ਖਮਾਣੋ 'ਚ ਆਪਣੇ ਡਾਕਟਰ ਸ਼ਰੀਫ ਜੀ ਕੋਲ ਆਇਆ ਸੀਗਾ। ਮੈਨੂੰ ਬਹੁਤ ਤਕੜੀ ਪ੍ਰੋਬਲਮ ਸੀਗੀ ਪੇਨ ਦੀ, ਮੇਰੇ ਤੋਂ ਉੱਠ ਵੀ ਨਹੀਂ ਹੁੰਦਾ ਸੀਗਾ। ਮੈਨੂੰ ਦੋ ਜਾਣੇ ਫੜ ਕੇ ਲੈ ਕੇ ਆਏ। ਭਲਾ ਹੋਵੇ ਸਾਡੇ ਪ੍ਰਾਹੁਣੇ ਦਾ, ਤੇ ਅਰਦਾਸ ਕਰਦੇ ਹਾਂ ਅਸੀਂ ਪਰਮਾਤਮਾ ਅੱਗੇ ਇਹੋ ਜਿਹੇ ਡਾਕਟਰ ਸਾਹਿਬ ਮਿਲਣ ਜਿਨ੍ਹਾਂ ਨੇ ਮੈਨੂੰ ਪਹਿਲੀ ਪੱਟੀ ਦੇ ਵਿੱਚ ਹੀ ਸੈੱਟ ਕਰਤਾ। ਹੁਣ ਮੈਂ ਜੋ ਮਰਜ਼ੀ ਜ਼ੋਰ ਦਾ ਕੰਮ ਕਰ ਲਵਾਂ, ਭੱਜਿਆ ਨੱਠਿਆ ਫਿਰਦਾ। ਉਹ ਕਿੱਥੇ ਮੈਨੂੰ ਦੋ ਜਣੇ ਚੱਕ ਕੇ ਲੈ ਕੇ ਆਏ ਸੀਗੇ। ਧੰਨਵਾਦ ਕਰਦਾ ਮੈਂ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇੱਕ ਪੱਟੀ 'ਚ ਹੀ ਆਰਾਮ ਦਵਾਤਾ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਇੱਕ ਹੋਰ ਆ ਜੀ, ਮੈਨੂੰ ਕੋਈ ਪੇਨ ਕਿਲਰ ਨਹੀਂ ਦਿੱਤੀ, ਕੋਈ ਇੰਜੈਕਸ਼ਨ ਨਹੀਂ ਲਾਇਆ। ਸਭ ਤੋਂ ਵੱਡੀ ਗੱਲ ਇਹ ਆ, ਡਾਕਟਰ ਸਾਹਿਬ ਨੇ ਐਕਸਰੇ ਵੀ ਕਹਿੰਦੇ ਨਹੀਂ ਜੇ ਐਕਸਰੇ ਹੀ ਕਰਨਾ ਤੇ ਫਿਰ ਸਾਡਾ ਫਾਇਦਾ ਕੀ ਆ। ਬਹੁਤ ਵਧੀਆ ਡਾਕਟਰ ਨੇ। ਜੇ ਕਿਸੇ ਨੂੰ ਪ੍ਰੋਬਲਮ ਆ, ਸ਼ਹਿਰ ਖਮਾਣੋ ਦੇ ਵਿੱਚ ਆਪਣੇ ਮੰਡੀ ਦੇ ਸਾਹਮਣੇ ਆ ਜੀ, ਵਾਰਡ ਨੰਬਰ ਅੱਠ, DR.Sharief।
ਵਾਰਡ ਨੰਬਰ ਅੱਠ, DR.Sharief Khamano. ਲੇਕਿਨ ਦੂਸਰੇ ਨੰਬਰ ਤੇ ਜਿਹੜਾ ਸਾਡਾ ਟ੍ਰੀਟਮੈਂਟ ਹੈ ਬਹੁਤ ਵੱਖਰਾ ਹੈਗਾ। ਲੱਤ 'ਚ ਪੇਨ ਹੁੰਦੀ ਹੋਵੇ, ਡਾਕਟਰ ਨੇ ਆਪਰੇਟ ਕੀਤਾ ਹੋਵੇ, ਸਰਵਾਈਕਲ ਹੋਵੇ, ਬਾਂਹ ਦਰਦ ਹੋਵੇ, ਉਂਗਲਾਂ ਸੁੰਨ ਹੁੰਦੀਆਂ ਹੋਣ, ਇੱਦਾਂ ਹੀ ਲੱਤ ਤੋਂ ਦਰਦ ਹੁੰਦਾ ਹੋਵੇ, ਨਾ ਬੰਦਾ ਤੁਰ ਪਾਉਂਦਾ ਹੋਵੇ, ਜਿਹੜੀ ਇਹ ਪ੍ਰੋਬਲਮ ਹੈਗੀ ਹੈ, ਬੰਦੇ ਦੀ ਲੱਤ 'ਤੇ ਇੰਨਾ ਪੇਨ ਹੁੰਦਾ ਬਹੁਤ ਜ਼ਿਆਦਾ, ਇੰਜੈਕਸ਼ਨ ਲਾਉਣ ਨਾਲ, ਮੈਡੀਸਨ ਦੇਣ ਨਾਲ ਤੇ ਪੇਨ ਕਿਲਰ ਇੰਜੈਕਸ਼ਨ ਦੇਣ ਨਾਲ ਕਦੇ ਵੀ ਇਹ ਦਰਦ ਬੰਦ ਨਹੀਂ ਹੁੰਦਾ। ਔਰ ਜਿੰਨੀ ਦੇਰ ਮਤਲਬ ਤੁਸੀਂ ਮੈਡੀਸਨ ਵਗੈਰਾ ਖਾਓਗੇ, ਮਾੜਾ ਮੋਟਾ ਅਸਰ ਹੋਏਗਾ, ਮਾੜਾ ਮੋਟਾ, ਕੰਪਲੀਟ ਦਰਦ ਨਹੀਂ ਬੰਦ ਹੋਏਗਾ। ਤੇ ਇਸ ਕਰਕੇ ਮਤਲਬ ਵੀ ਜਿਹੜਾ ਸਾਡਾ ਟ੍ਰੀਟਮੈਂਟ ਹੈ, ਅਸੀਂ ਇੱਕ ਸਾਡੀ ਥਿਊਰੀ ਆ, ਅਸੀਂ ਉਹਦੇ ਮੁਤਾਬਕ ਅਸੀਂ ਟ੍ਰੀਟਮੈਂਟ ਕਰਦੇ ਹਾਂ। ਠੀਕ ਹੈ ਜੀ। L four L five S one ਤੇ ਵਿੱਚ ਦਾ ਲੱਤ ਦਰਦ ਹੋਣ ਲੱਗ ਜਾਂਦਾ, ਇੰਨਾ ਪੇਨ ਇੰਨਾ ਪੇਨ ਹੁੰਦਾ ਕਿ ਬੰਦਾ ਮਤਲਬ ਪੰਜਾਬੀ ਭਾਸ਼ਾ ਵਿੱਚ ਕਹਾਂ ਤਾਂ ਸੱਪ ਵਾਂਗੂ ਮੇਲਦਾ, ਮਤਲਬ ਵੀ ਇੰਨਾ ਦਰਦ ਹੁੰਦਾ, ਮਤਲਬ ਵੀ ਕਰਵਾਟੇ ਲੈਂਦਾ, ਰਾਤ ਨੂੰ ਦਰਦ ਵੱਧ ਹੁੰਦਾ ਹੈ ਔਰ ਬੰਦਾ ਸਿੱਧਾ ਤੁਰ ਨਹੀਂ ਪਾਉਂਦਾ, ਜਿਹਦੇ ਕਾਰਨ ਮਤਲਬ ਲੱਤ 'ਚ ਇੰਨੀ ਪੇਨ ਹੁੰਦੀ ਹੈ, ਬੰਦਾ ਟੇਢਾ ਹੋ ਜਾਂਦਾ ਹੈ, ਮਤਲਬ ਸਿੱਧਾ ਤੁਰਨੇ ਦਾ ਮਤਲਬ ਬੋਡੀ ਦੇ ਤਿੰਨ ਪਾਰਟ ਹੋ ਜਾਂਦੇ ਨੇ, ਟੇਢਾ ਹੋ ਜਾਂਦਾ ਹੈ, ਟੇਢਾ ਹੋ ਕੇ ਤੁਰਦਾ ਹੈ ਔਰ ਫਿਰ ਵੀ ਆਸਾਨੀ ਨਾਲ ਨਹੀਂ ਤੁਰ ਪਾਉਂਦਾ ਉਹ। ਔਰ ਬਹੁਤ ਮਜੇ ਆਮ ਡਾਕਟਰ ਕੋਲੇ, ਐਮ ਡੀ ਐਮ ਡੀ ਕੋਲ ਜਾਂਦੇ ਆ, ਅਸੀਂ ਤਾਂ ਤਕਰੀਬਨ ਉਹੀ ਕਹਿੰਦੇ ਨੇ ਵੀ ਆਪਰੇਟ ਕਰਾਓ। ਉਹ ਥਿਊਰੀ ਹੈ, ਪੜ੍ਹੇ ਲਿਖੇ ਡਾਕਟਰਾਂ ਦੀ ਥਿਊਰੀ ਹੈ, ਲੇਕਿਨ ਸਾਡੀ ਥਿਊਰੀ ਵੱਖਰੀ ਥਿਊਰੀ ਹੈ ਜੋ ਕਿ ਬਹੁਤ ਆਸਾਨ ਹੈ, ਬਹੁਤ ਸਸਤਾ ਇਲਾਜ ਹੈ। ਜੇ ਤੁਸੀਂ ਮਤਲਬ ਤੁਸੀਂ ਇੱਕ ਵਾਰ ਮਤਲਬ ਵੀ ਤੁਸੀਂ ਟ੍ਰੀਟਮੈਂਟ ਕਰਾਓਗੇ ਤਾਂ ਨੋ ਮੈਡੀਸਨ, ਮੈਡੀਸਨ ਵਾਲਾ ਤਾਂ ਪਾਰਟ ਹੈ ਹੀ ਨਹੀਂ। ਔਰ ਅਸੀਂ ਮੇਰਾ ਨਾਮ ਹੈ ਇਸ ਇਸ ਟ੍ਰੀਟਮੈਂਟ ਦੇ ਵਿੱਚ ਲੱਤ ਦਾ ਦਰਦ, ਸਰਵਾਈਕਲ ਔਰ ਆਮ ਤਕਰੀਬਨ ਬਹੁਤ ਜ਼ਿਆਦਾ ਬਿਮਾਰੀ ਹੋ ਚੁੱਕੀ ਹੈ। ਇਸ ਕਰਕੇ ਮਤਲਬ ਕਿ ਮੈਂ ਤੁਹਾਨੂੰ ਹਰੇਕ ਭੈਣ ਭਰਾਵਾਂ ਨੂੰ ਕਹਿਣਾ ਹੈਗਾ ਵੀ ਹਾਂ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਡਿਸਕ ਦੀ ਪ੍ਰੋਬਲਮ ਹੈਗੀ ਹੈ, L four L five S one ਦੀ ਪ੍ਰੋਬਲਮ ਹੈਗੀ ਹੈ, ਲੱਤ ਦਾ ਦਰਦ ਹੁੰਦਾ ਹੈਗਾ, ਤਾਂ ਇਹ ਲੰਬਾ ਟ੍ਰੀਟਮੈਂਟ ਨਹੀਂ ਹੈਗਾ। ਇਹ ਹਜ਼ਾਰਾਂ ਪੇਸ਼ੈਂਟ ਠੀਕ ਹੋ ਕੇ ਚਲੇ ਗਏ ਹੈ, ਨੋ ਮੈਡੀਸਨ। ਅਸੀਂ ਮੈਡੀਸਨ ਦਾ ਇਲਾਜ ਨਾਲ ਅਸੀਂ ਇਲਾਜ ਨਹੀਂ ਕਰਦੇ, ਤਾਂ ਬੈਟਰ ਹੈ ਵੀ ਅਸੀਂ ਆਪਣਾ ਜਿਹੜਾ ਇਲਾਜ ਕਰਦੇ ਹਾਂ ਤਾਂ ਮਤਲਬ ਟੇਟ ਟੇਟ ਟ੍ਰੀਟਮੈਂਟ ਨਾਲ ਕਰਦੇ ਹਾਂ ਔਰ ਬਹੁਤ very good, very nice, very good treatment. ਤੇ ਜਿਹੜਾ ਟ੍ਰੀਟਮੈਂਟ ਕਰਦੇ ਹਾਂ ਮਤਲਬ ਵੀ ਬਹੁਤ ਅੱਛਾ, ਨਾ ਗਲਾਸ, ਨਾ ਬਾਰਾਂ, ਨਾ ਸਟੀਮ, ਨਾ ਭਾਫ, ਮਤਲਬ ਵੀ ਲੋਕ ਖੁਦ ਆ ਕਹਿੰਦੇ ਵੀ ਹਾਂ ਜੀ, ਇੱਕ ਮਿੰਟ ਦੂਈ ਮਿੰਟ ਜਿਹੜਾ ਕਹਿੰਦੇ ਆ ਵੀ ਹਾਂ ਜੀ ਅਸੀਂ ਪੰਜਾਹ ਪਰਸੈਂਟ ਠੀਕ ਹਾਂ, ਅਸੀਂ ਸੱਠ ਪਰਸੈਂਟ ਠੀਕ ਹਾਂ। ਤਕਰੀਬਨ ਆਮ ਨਾਰਮਲ ਦੇ ਵਿੱਚ ਮਤਲਬ ਵੀ ਹਾਂ ਨਾਰਮਲ ਦੇ ਵਿੱਚ ਉਹਨਾਂ ਨੂੰ ਜਿਹੜੀ ਲੱਤ ਲੱਤ ਦਾ ਹੁੰਦਾ ਤਕਰੀਬਨ ਪੰਜ ਚਾਰ ਵਾਰ ਕਰਾਉਣ ਨਾਲੇ ਸਿਟਿੰਗ 'ਚ ਤਕਰੀਬਨ ਠੀਕ ਹੋ ਜਾਂਦੇ ਆ। ਤੇ ਜੇ ਕਿਸੇ ਮੇਰੇ ਵੀਰ ਭਾਈ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈਗੀ ਹੈ ਤਾਂ ਮਤਲਬ ਮੇਰੇ ਨਾਲ ਆ ਕੇ ਕੰਸਲਟ ਕਰਨ ਤੇ ਇਨਸ਼ਾਅੱਲਾ ਵਾਹਿਗੁਰੂ ਦੀ ਰਹਿਮਤ ਨਾਲ, ਪਰਮਾਤਮਾ ਦੇ ਕਿਰਪਾ ਨਾਲ ਬਹੁਤ ਜਲਦੀ ਫੁੱਲ ਬੜਾ ਫੁੱਲ ਰਿਜ਼ਲਟ ਮਿਲੂਗਾ। ਨੋ ਮੈਡੀਸਨ। ਲੋਕ ਅੱਕੇ ਪਏ ਆ, ਮਤਲਬ ਕੋਈ ਮੈਂ ਇੰਨੀ ਇੰਪੋਰਟੈਂਟ ਮੈਡੀਸਨ ਖਾ ਰਿਹਾ, ਕੋਈ ਪੇਨ ਕਿਲਰ ਮੈਡੀਸਨ ਖਾ ਰਿਹਾ, ਉਹਦੇ ਨਾਲ ਮਤਲਬ ਅਲਸਰ ਹੁੰਦੇ ਆ, ਤੇਜ਼ਾਬ ਬਣਦਾ ਹੈਗਾ। ਸਾਡੇ ਇਲਾਜ ਤੋਂ ਦੁਨੀਆ ਬਹੁਤ ਜ਼ਿਆਦਾ ਜਿਹੜੇ ਪੇਸ਼ੈਂਟ ਨੇ ਬਹੁਤ ਖੁਸ਼ ਨੇ ਇਸ ਟ੍ਰੀਟਮੈਂਟ ਨਾਲ, ਬਹੁਤ ਜ਼ਿਆਦਾ ਮਤਲਬ ਲੋਕ ਜੁੜੇ ਹੋਏ ਨੇ। ਠੀਕ ਹੈ ਜੀ।
ਚਲੋ, ਵਾਹਿਗੁਰੂ ਭਲਾ ਕਰੂਗਾ, ਸਭ ਦਾ ਭਲਾ ਕਰੇ, ਮੈਂ ਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ। ਠੀਕ ਹੈ ਜੀ। ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੇ ਤੇ ਜਿਹੜੇ ਵੀ ਮੇਰੇ ਪੇਸ਼ੈਂਟ ਆਏ ਨੇ, ਸਾਰੇ ਖੁਸ਼ਹਾਲ ਰਹਿਣ, ਮੈਂ ਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਜਿਹੜੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਪਰਮਾਤਮਾ ਕਰੇ ਵੀ ਹਾਂ ਸਭ ਸੁੱਖ ਸ਼ਾਂਤੀ ਨਾਲ ਜੀਣ, ਨਾਲ ਵਧੀਆ ਅੱਛੀ ਜ਼ਿੰਦਗੀ ਗੁਜ਼ਾਰਨ। ਤੇ ਮੈਂ ਪੇਸ਼ੈਂਟ ਨਾਲ ਤੁਹਾਡੀ ਮਤਲਬ ਤਕਰੀਬਨ ਆਪਣੇ ਚੈਨਲ ਤੇ ਵੀਡੀਓ ਪਾਵਾਂਗਾ। ਤੁਸੀਂ ਮਤਲਬ ਉਹਨਾਂ ਦਾ ਨੰਬਰ ਵੀ ਸੈਂਡ ਕਰਨਾ ਤਾਂ ਮੇਰਾ ਨੰਬਰ ਵੀ ਸੈਂਡ ਕਰਨਾ। ਤੁਸੀਂ ਉਹ ਵੀਡੀਓ ਦੇਖ ਕੇ ਤੁਹਾਨੂੰ ਆਪਣੇ ਆਪ ਵਿਸ਼ਵਾਸ ਮਿਲੂਗਾ ਵੀ ਹਾਂ, ਉਹ ਕਿੰਨੀ ਦੇਰ ਦੇ ਲੋਕਾਂ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ, ਸਾਲ ਸਾਲ, ਦੋ ਦੋ ਸਾਲ, ਚਾਰ ਚਾਰ ਸਾਲ, ਪੰਜ ਪੰਜ ਸਾਲ ਲੋਕ ਜਿਹੜੇ ਜਿਹਨਾਂ ਨੂੰ ਇਹ ਪ੍ਰੋਬਲਮ ਦੂਰ ਹੀ ਨਹੀਂ ਹੋਈ, ਮੈਡੀਸਨ ਖਾ ਕੇ ਅੱਕੇ ਪਏ ਨੇ, ਉਹ ਇੱਥੇ ਆ ਕੇ ਬਿਲਕੁਲ ਠੀਕ ਹੋ ਚੁੱਕੇ ਨੇ।
ਆਪਾਂ ਗੱਲ ਕਰ ਰਹੇ ਸੀ ਰੀੜ੍ਹ ਦੀ ਹੱਡੀ ਦੇ ਬਾਰੇ। ਜਿਵੇਂ ਆਪਾਂ L four, L L L one, L two, L three, L four, L five, ਠੀਕ ਹੈ ਜੀ। ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ ਇਹ ਇੱਕ ਬੋਨ ਹੈ, ਇਹਨੂੰ ਮਣਕਾ ਕਹਿੰਦੇ ਆਪਾਂ। ਜਿਹੜੀ ਇਹਦੇ ਵਿੱਚ ਚੱਲਦੀ ਹੈ, ਇਹਨੂੰ ਅਸੀਂ ਡਿਸਕ ਕਹਿੰਦੇ ਆ, ਠੀਕ ਹੈ। ਜਿਵੇਂ ਆਹ ਆ ਗਏ, ਇਹਦੇ ਵਿੱਚ ਚੱਲ ਜਾਂਦੀ ਹੈ ਨੀਲੇ ਰੰਗ ਦੀ, ਇਹਨੂੰ ਇਹ ਬੋਨ ਹੈਗਾ, ਇਹ ਮਣਕਾ ਕਹਿੰਦੇ ਆ। ਇਹਦੇ ਵਿੱਚ ਚੱਲਦੇ ਨੂੰ ਡਿਸਕ ਕਹਿੰਦੇ ਆ। ਕੀ ਹੁੰਦਾ ਜਦੋਂ ਨਾ ਕਈ ਵਾਰ ਕੀ ਹੁੰਦਾ ਹੈ, ਉੱਚੇ ਨੀਵੇਂ ਪੈਰ ਗਿਰ ਗਿਆ ਜਾਂ ਮਤਲਬ ਵੀ ਛਿੱਕ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਜਿਹੜੇ ਸਪੇਸ ਹੈ ਇਹ ਘਟ ਜਾਂਦੀ ਹੈ। ਗਿਰਨ ਨਾਲ ਵੀ, ਮਤਲਬ ਜ਼ਿਆਦਾਤਰ ਗਿਰਨ ਨਾਲ ਜਾਂ ਉੱਚੇ ਨੀਵੇਂ ਪੈਰ ਗਿਰਨ ਨਾਲ ਜੇ ਡਿਸਕ ਦੇ ਉੱਤੇ ਪ੍ਰੈਸ਼ਰ ਵੱਧ ਜਾਂਦਾ ਹੈ, ਇਹ ਸਲਿੱਪ ਹੋ ਜਾਂਦਾ, ਡਿਸਕ ਸਲਿੱਪ ਕਹਿ ਦਿੰਦੇ ਆ। ਜਿਹੜੀ ਕਿ ਡਿਸਕ ਆਹ ਦਿਖਾ ਦਿੱਤੀ ਹੈ ਕੱਢ ਕੇ, ਇਹਦੇ ਕਾਲਰ ਹੈਗੇ ਨੇ, ਠੀਕ ਹੈ ਜੀ। ਇਹ ਕੀ ਹੁੰਦਾ ਜਦੋਂ ਮਤਲਬ ਵੀ ਇਹ ਇਹ ਕਾਲਰ ਜਦੋਂ ਮਣਕਾ ਸਲਿੱਪ ਹੁੰਦਾ ਹੈ ਤਾਂ ਜਿਹੜਾ ਕਾਲਰ ਹੈਗਾ ਇਹ ਜਾ ਕੇ ਮਸਲ ਦੇ ਉੱਪਰ ਟਿਕ ਜਾਂਦਾ। ਮਸਲ ਦੇ ਉੱਪਰ ਟਿਕਣ ਨਾਲ ਉਹੀ ਲੱਤ ਸਾਈਡ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ। ਐਦਾਂ ਹੀ ਬਾਂਹ ਦੇ ਵਿੱਚ ਹੁੰਦਾ ਹੈ, ਐਦਾਂ ਹੀ ਲੱਤ ਦੇ ਵਿੱਚ ਹੁੰਦਾ ਹੈ। ਇਹਦੇ ਨਾਲ ਲੱਤ ਬਾਂਹ ਦੇ ਵਿੱਚ ਆਉਣ ਨਾਲ ਉਂਗਲਾਂ, ਫਿੰਗਰ ਸੁੰਨ ਹੋ ਜਾਂਦੀਆਂ ਨੇ। ਇਸ ਤਰ੍ਹਾਂ ਹੀ ਲੱਤ ਦੇ ਵਿੱਚ ਦਰਦ ਆਉਣ ਨਾਲ ਲੱਤ ਲੱਤ ਬਿਲਕੁਲ ਦਰਦ ਭਰ ਜਾਂਦੀ ਹੈ, ਲੱਤ ਸੁੰਨ ਹੋ ਜਾਂਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਜਿਹਦੀ ਬਦੌਲਤ ਮਤਲਬ ਵੀ ਬੰਦਾ ਤੁਰ ਨਹੀਂ ਪਾਉਂਦਾ, ਟੇਢਾ ਹੋ ਜਾਂਦਾ ਬੰਦਾ। ਟੇਢੇ ਹੋਣ ਦੀ ਬਦੌਲਤ ਮਤਲਬ ਵੀ ਉਹ ਸਿੱਧਾ ਤੁਰ ਨਹੀਂ ਪਾਉਂਦਾ, ਲੈਟਰਿਨ ਬਾਥਰੂਮ ਤੋਂ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ, ਅਸੀਂ ਬਗੈਰ ਮੈਡੀਸਨ ਤੋਂ ਟ੍ਰੀਟਮੈਂਟ ਕਰਦੇ ਹਾਂ। ਨਾ ਅਸੀਂ ਕੋਈ ਮੈਡੀਸਨ ਦਿੰਦੇ ਹਾਂ, ਨਾ ਕੋਈ ਟੇਬਲੇਟ ਵਗੈਰਾ ਕੋਈ ਖਾਂਦਾ ਵੀ ਆ ਤਾਂ ਅਸੀਂ ਬੰਦ ਕਰ ਦੇਣੀ ਹੈਗੀ ਹੈ। ਮੈਡੀਸਨ ਫ੍ਰੀ ਇਲਾਜ ਹੈ ਸਾਡਾ, ਨੈਚੁਰਲ ਇਲਾਜ ਹੈਗਾ, ਠੀਕ ਹੈ ਜੀ।